ਫਗਵਾੜਾ ਸ਼ਹਿਰ ਅੰਦਰ ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੋਣ ਨਾਲ ਇਲਾਕਾ ਵਾਸੀ ਦਹਿਸ਼ਤ ਦੇ ਸਾਏ ਵਿੱਚ ਜਿਉਣ ਲਈ ਮਜਬੂਰ ਨੇ, ਪਰ ਚੋਰ ਹਨ ਕਿ ਬਿਨਾਂ ਕਿਸੇ ਡਰ ਅਤੇ ਭੈ ਤੋਂ ਚੋਰੀ ਦੀਆਂ ਵਾਰਦਾਤਾਂ ਨੂੰ ਸਫਲ ਅੰਜਾਮ ਦੇ ਰਹੇ ਹਨ। ਚੋਰੀ ਦਾ ਅਜਿਹਾ ਹੀ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਬੱਸ ਸਟੈਂਡ ਵਿਖੇ ਸਥਿਤ ਮਾਲਗੋਦਾਮ ਰੋਡ ਤੇ, ਜਿੱਥੋਂ ਕਿ ਚੋਰ ਤਿਕਸ਼ਾ ਜਨਰਲ ਸਟੋਰ ਨੂੰ ਨਿਸ਼ਾਨਾ ਬਣਾ ਕੇ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਹਨੀ ਅਤੇ ਉਸ ਦੀ ਮਾਤਾ ਨੇ ਦੱਸਿਆ ਕਿ ਮਾਲਗੋਦਾਮ ਰੋਡ ਤੇ ਉਹਨਾਂ ਦੀ ਤਿਕਸ਼ਾ ਜਨਰਲ ਸਟੋਰ ਦੀ ਨਾਂ ਦੀ ਦੁਕਾਨ ਹੈ ਤੇ ਸਵੇਰੇ ਜਦੋਂ ਉਹ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਤੇ ਆਏ ਤਾਂ ਦੇਖਿਆ ਕਿ ਦੁਕਾਨ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ ਤੇ ਚੋਰ ਦੁਕਾਨ ਦੇ ਪਿਛਲੇ ਪਾਸਿਓਂ ਟੀਨ ਪੁੱਟ ਕੇ ਅੰਦਰ ਦਾਖਲ ਹੋਏ ਤੇ ਕੀਮਤੀ ਸਮਾਨ ਤੋਂ ਇਲਾਵਾ ਅੱਠ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਉਹਨਾਂ ਦੀ ਦੁਕਾਨ ਤੇ ਦੂਸਰੀ ਚੋਰੀ ਦੀ ਵਾਰਦਾਤ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਤਾਂ ਜੋ ਮੁੜ ਤੋਂ ਅਜਿਹੀਆਂ ਵਾਰਦਾਤਾਂ ਨਾ ਹੋਣ ਤੇ ਲੋਕ ਵੀ ਸੁੱਖ ਦਾ ਸਾਹ ਲੈ ਸਕਣ। ਉਹਨਾਂ ਦੱਸਿਆ ਕਿ ਚੋਰੀ ਦੀ ਇਸ ਵਾਰਦਾਤ ਦੇ ਚੱਲਦਿਆਂ ਉਹਨਾਂ ਵੱਲੋਂ ਪੁਲਿਸ ਨੂੰ ਵੀ ਸੂਚਿਤ ਕੀਤਾ ਜਾਵੇਗਾ।
ਸ਼ਾਮੀ ਦੁਕਾਨ ਬੰਦ ਕਰਕੇ ਗਏ ਆ, ਉਸ ਤੋਂ ਬਾਅਦ ਹੁਣ ਸਵੇਰੇ ਆ ਕੇ ਦੇਖਿਆ ਤੇ ਪਿੱਛੋਂ ਟੀਨ ਆਂਦੀ ਮੈਂ ਦੇਖਿਆ ਤੇ ਦੁਕਾਨ ਦੇ ਵਿੱਚ ਸਮਾਨ ਖਿਲਰਿਆ ਪਿਆ ਤੇ ਬੇਟੇ ਨੂੰ ਕਿਹਾ ਕਿ ਅੰਨੀ ਕੁਛ ਹੋ ਗਿਆ ਲੱਗਦਾ। ਦੇਖਿਆ ਤੇ ਸਾਰਾ ਹੀ ਸਮਾਨ ਲੈ ਗਏ ਹੈਗੇ ਆ, ਵਿੱਚੋਂ ਟੀਨ ਪੱਟੀ ਹੋਈ ਹੈਗੀ ਹੈ।
ਹੂੰ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਉਹੀ ਵੀ ਦਸ ਪੰਦਰਾਂ ਹਜ਼ਾਰ ਦਾ। ਪਿਛਲੇ ਸਾਲ ਵੀ ਇੱਦਾਂ ਹੀ ਸੀ, ਦੋ ਦੋ ਲੀਟਰ ਦੀਆਂ ਬੋਤਲਾਂ ਲੈ ਗਏ, ਹਿਲ ਦੀ ਪੇਟੀ ਹੈ ਕਾਫੀ ਮਹਿੰਗੀ ਉਹ ਲੈ ਗਏ, ਸਰ੍ਹੋਂ ਦੇ ਤੇਲ ਦੀਆਂ ਬੋਤਲਾਂ ਲੈ ਗਏ ਹੈ। ਬਾਕੀ ਹੁਣ ਤਾਂ ਕੁਛ ਦੇਖਿਆ ਨਹੀਂ, ਕੁਛ ਕੀਤਾ ਹੀ ਨਹੀਂ, ਦੇਖ ਕੇ ਪਤਾ ਲੱਗਣਾ ਬਾਕੀ ਕੀ ਕੀ ਲੈ ਗਏ ਹੈਗੇ ਆ।
ਅਤੇ ਪੁਲਿਸ ਸੂਚਨਾ ਕੀਤੀ?
ਨਹੀਂ, ਹਲੇ ਆਏ ਹੀ ਆ ਦੁਕਾਨ ਤੇ, ਪਹਿਲਾਂ ਰਾਤ ਅਸੀਂ ਪਾਠ ਪੂਜਾ ਕਰਕੇ ਆਏ ਹੈਗੇ ਸੀ।
ਕੋਈ ਕੈਸ਼ ਵਗੈਰਾ ਵੀ ਲੈ ਗਏ?
ਨਹੀਂ, ਇਹ ਇਹ ਉਹ ਜਿਹੜਾ ਇਹ ਰੱਖ ਕੇ ਗਿਆ ਹੋਏਗਾ ਥੱਲੇ ਗੱਤੇ ਦੇ ਵਿੱਚ ਉਹ ਹੋਏਗਾ।
ਅਤੇ ਪਹਿਲੋਂ ਵੀ ਚੋਰੀ ਹੋਈ ਤੀ?
ਪਹਿਲੇ ਵੀ ਇਹਨਾਂ ਦਿਨਾਂ 'ਚ ਹੀ, ਪਿਛਲੇ ਸਾਲ ਪਹਿਲੇ ਦੂਜੇ ਨਰਾਤੇ ਦੀ ਗੱਲ ਹੈ, ਹੁਣ ਵੀ ਪਹਿਲੇ ਦੂਜੇ ਨਰਾਤੇ ਦੀ ਗੱਲ ਹੀ ਹੈ ਜੀ।
ਕੋਈ ਕੈਮਰੇ ਵਗੈਰਾ ਲੱਗੇ ਕੋਈ ਇੱਥੇ?
ਕੈਮਰੇ ਇਸ ਰੋਡ ਦੇ ਬੱਸ ਸਟੈਂਡ ਤੇ ਹੀ ਹੈ ਜੀ, ਹੋਰ ਕਿਤੇ ਨਹੀਂ ਹੈ, ਕੈਮਰਾ ਨਹੀਂ ਹੈ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਭੈਣ ਜੀ?
ਪ੍ਰਸ਼ਾਸਨ ਤੋਂ ਇਹੀ ਕਹਿੰਦੇ ਕਿ ਇਹ ਰੋਡ ਤੇ ਵੀ ਕੋਈ ਨਾ ਕੋਈ ਇੰਤਜ਼ਾਮ ਹੋਣਾ ਚਾਹੀਦਾ ਹੈ ਕਿ ਕੋਈ ਪੁਲਿਸ ਨਾਲ ਹੀ ਰਹਿੰਦੀ ਹੈ ਜਾਂ ਕਰਦੀ, ਅਗਰ ਕੋਈ ਘੁੰਮਦਾ ਹੈ ਜਾਂ ਕਿੱਦਾਂ ਉਹਦੇ ਤੇ ਨਿਗਰਾਨੀ ਰੱਖੀ ਜਾਵੇ।
ਮਾਮਲਾ ਭਾਅ ਜੀ ਇਹੀ ਹੈ ਕਿ ਸਵੇਰੇ ਹੁਣ ਦੁਕਾਨ 'ਤੇ ਆਏ ਸੀਗੇ, ਹਲੇ ਤਾਲੇ ਤੂਲੇ ਖੋਲ੍ਹਿਆ ਅਤੇ ਦੇਖਿਆ ਅੰਦਰੋਂ ਲਾਈਟਾਂ ਲੂਟਾਂ ਚੱਲਦੀਆਂ ਪਈਆਂ, ਸਮਾਨ ਸਾਰਾ ਖਿਲਰਿਆ ਪਿਆ ਵਾ ਭਾਅ ਜੀ। ਅਤੇ ਪਿੱਛੇ ਜਾ ਕੇ ਦੇਖਿਆ ਟੀਨ ਪੱਟ ਗਿਆ। ਦੇਖੋ ਜੀ, ਸਾਰਾ ਸਮਾਨ ਸਮੂਨ ਲੈ ਗਏ ਆ, ਸਿਗਰਟਾਂ ਦੇ ਡੱਬੇ ਆ, ਕੈਸ਼ ਕੂਸ਼ ਲੈ ਗਏ ਆ ਥੋੜ੍ਹਾ ਜਿਹਾ।
ਕੈਸ਼ ਕਿੰਨਾ ਕੁ ਸੀਗਾ ਜੀ?
ਕੈਸ਼ ਤਾਂ ਭਾਅ ਜੀ ਅੱਠ ਕੁ ਹਜ਼ਾਰ ਸੀਗਾ, ਬਾਕੀ ਥੋੜ੍ਹਾ ਹਿੱਲਾ ਹੁੱਲਾ ਇੱਦਾਂ ਸਿਗਰਟਾਂ ਸੀਗੀਆਂ, ਸਾਰਾ ਸਮਾਨ ਭਾਅ ਜੀ ਲੈ ਗਏ ਬੋਰੇ 'ਚ ਚੰਗੀ ਤਰ੍ਹਾਂ, ਕੋਈ ਛੱਡਿਆ ਹੀ ਕੁਛ ਨਹੀਂ ਭਾਅ ਜੀ, ਸਾਰਾ ਪੀਸ ਜਿਹਾ ਕੱਟ ਕੇ ਲੈ ਗਏ ਸਾਰਾ ਕੁਛ।
ਹਾਂਜੀ। ਅਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ?
ਆਪਾਂ ਭਾਅ ਜੀ ਹੁਣ ਆਏ ਆ, ਦੁਕਾਨ ਖੋਲ੍ਹੀ ਆ ਹਾਲੇ ਆਪਾਂ ਦੁਕਾਨ ਖੋਲ੍ਹੀ ਤਾਂ ਤਾਲੇ ਖੋਲ੍ਹੇ ਆ, ਜਦੋਂ ਦੇਖਿਆ ਤਾਂ ਅੰਦਰ ਲਾਈਟਾਂ ਲੂਟਾਂ ਜਦੋਂ ਦੇਖਿਆ ਕਿ ਸਭ ਕੁਛ ਸਮਾਨ ਖਿਲਰਿਆ ਪਿਆ ਵਾ ਅਤੇ ਸਮਾਨ ਸਾਰਾ ਡਿੱਗਿਆ ਪਿਆ, ਅੱਧਾ ਕੁਛ ਹੈ ਹੀ ਨਹੀਂ ਖਾਨਿਆਂ 'ਚ, ਖਾਨੇ ਖਾਲੀ ਪਏ ਭਾਅ ਜੀ।
ਅਤੇ ਇਸ ਮਾਮਲੇ ਦੇ ਵਿੱਚ ਪੁਲਿਸ ਕੰਪਲੇਂਟ ਕੀਤੀ ਹੈ?
ਇਹੀ ਮੰਗ ਕਰਦੇ ਭਾਅ ਜੀ ਪ੍ਰਸ਼ਾਸਨ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਨਹੀਂ ਭਾਅ ਜੀ, ਹਾਲੇ ਨਹੀਂ ਕੀਤੀ।
ਅਤੇ ਪੁਲਿਸ ਕੰਪਲੇਂਟ ਕਰੂੰਗੇ ਜੀ?
ਹਾਂਜੀ ਹਾਂਜੀ ਭਾਅ ਜੀ, ਦੱਸਾਂਗੇ ਜੀ ਚੋਰੀ ਹੋਈ ਇੱਦਾਂ ਵਾ।
ਅਤੇ ਕੀ ਮੰਗ ਰੱਖਦੇ ਹਾਂ ਆਪਾਂ ਪ੍ਰਸ਼ਾਸਨ ਤੋਂ?
ਮੰਗ ਭਾਅ ਜੀ ਇਹੀ ਆ, ਹੁਣ ਸਾਡਾ ਨੁਕਸਾਨ ਹੋ ਗਿਆ ਵਾ, ਪ੍ਰਸ਼ਾਸਨ ਨੂੰ ਇਹੀ ਮੰਗ ਵਾ ਜੀ, ਨਸ਼ੇੜੀਆਂ ਜੋ ਵੀ ਆ, ਜਿਹਨੇ ਵੀ ਕੀਤਾ ਵਾ, ਨੱਥ ਪਾਈ ਜਾਵੇ ਉਹਨਾਂ ਨੂੰ। ਸਾਡਾ ਤਾਂ ਨੁਕਸਾਨ ਹੋ ਗਿਆ ਭਾਅ ਜੀ।
ਕਿੰਨਾ ਕੁ ਲਗਭਗ ਨੁਕਸਾਨ ਹੋ ਗਿਆ ਟੋਟਲ?
ਹਾਂਜੀ, ਨੁਕਸਾਨ ਭਾਅ ਜੀ ਹੋ ਹੀ ਗਿਆ, ਸੋਲਾਂ ਸਤਾਰਾਂ ਹਜ਼ਾਰ ਦਾ ਹੋ ਹੀ ਗਿਆ ਭਾਅ ਜੀ।
ਨੁਕਸਾਨ ਕਿੰਨਾ ਕੁ ਹੋ ਗਿਆ ਭਾਅ ਜੀ ਆਪਣਾ?
ਜਿੱਦਾਂ ਹੁਣ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਆਪਾਂ?
ਹਾਂਜੀ ਹਾਂਜੀ। ਪ੍ਰਸ਼ਾਸਨ ਕੋਲੋਂ ਇਹੀ ਮੰਗ ਹੈ ਜੀ ਭਾਅ ਜੀ, ਇਹਨਾਂ ਨੂੰ ਫ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ, ਜਦ ਕਿ ਜਿੱਦਾਂ ਸਾਡੇ ਵਰਗੇ ਗਰੀਬ ਦਾ ਨੁਕਸਾਨ ਹੋਇਆ, ਅਗਾਂਹ ਕਿਸੇ ਦਾ ਨਾ ਹੋ ਸਕੇ।